ਮਹਿੰਦਰ ਸਿੰਘ ਆ, ਠੀਕ ਆ ਜੀ।
ਅੱਛਾ ਜੀ।
ਮੈਂ ਇੱਥੇ ਗਰਾਇਆਂ ਦਾ ਰਹਿਣ ਵਾਲਾ ਜੀ ਤੇ ਜਿੱਦਾਂ ਮਾਤਾ ਰੋਡ ਕ੍ਰਾਸ ਕਰਦੇ ਪਏ ਸੀਗੇ ਤੇ ਅੱਟੇ ਨੂੰ ਗਏ ਹੋਏ ਸੀਗੇ ਜਾਂ ਪਹਿਲਾਂ ਕੰਮ ਕਰਦੇ ਸੀ ਗਰਾਇਆਂ ਉੱਤੇ, ਉੱਥੋਂ ਉਹਨਾਂ ਜਵਾਬ ਦੇ ਦਿੱਤਾ ਤੇ ਇਹ ਗਰਾਇਆ ਕਿਤੇ ਇੱਥੇ ਅੱਟੇ ਗਏ ਸੀਗੇ ਕੰਮ ਦੇਖਣ ਲਈ, ਉੱਥੋਂ ਰੋਡ ਕ੍ਰਾਸ ਕਰ ਸੁਮਿਤਰਾ ਦੇਵੀ।
ਮਾਤਾ ਜੀ ਦਾ ਨਾਮ ਕੀ ਆ? ਅੱਛਾ ਜੀ।
ਤੇ ਉਹ ਇਹ ਡੈਡੀ ਘਰ ਵਾਲੇ ਦਾ ਨਾਂ ਦੂਧਨਾਥ।
ਅੱਛਾ ਜੀ।
ਠੀਕ ਆ ਜੀ। ਇਹ ਰੋਡ ਜਿੱਦਾਂ ਅੱਟੇ ਗਏ ਸੀਗੇ, ਕੰਮ ਕੁੰਮ ਦੇਖਣ ਗਏ ਸੀ, ਇਹ ਨਹੀਂ ਪਤਾ ਕਿਸੇ ਦੇ ਘਰ ਗਏ ਸੀਗੇ, ਉੱਥੋਂ ਸਮਾਨ ਵੀ ਲੈ ਕੇ ਆਏ ਆ, ਚਾਦਰ ਜਾਂ ਕੋਈ ਹੋਰ ਸਰਾਣਾ ਸਰੂਣਾ ਕੁਛ ਸਮਾਨ ਹੈਗਾ ਕੋਲ ਇਹਦੇ। ਇਹ ਰੋਡ ਕ੍ਰਾਸ ਕਰਦੇ ਪਏ ਸੀ ਹਾਈਵੇ ਵਾਲਾ ਮੇਨ, ਠੀਕ ਆ ਜੀ। ਉਹ ਰੋਡ ਕ੍ਰਾਸ ਕਰਦੇ ਹੋਏ ਇੱਥੇ ਮੋਟਰਸਾਈਕਲ ਆਏ ਨੇ ਸਾਈਡ ਮਾਰਤੀ ਆ ਜੀ ਤੇ ਉਹ ਥਾਂ 'ਤੇ ਇੱਕ ਥਾਂ ਡੈੱਡ ਹੋ ਗਏ, ਮਰ ਗਏ, ਜਾਣੀ ਕਿ ਉੱਥੇ ਥਾਂ 'ਤੇ ਪੂਰੇ ਹੋ ਗਏ ਜੀ।
ਤੁਸੀਂ ਬੇਟਾ ਆ ਇਹਨਾਂ ਦੇ?
ਨਹੀਂ, ਮੈਂ ਇਹਦੀ ਲੜਕੀ ਦਾ ਵਿਆਹ ਕਰਾਉਣਾ ਸੀਗਾ ਜੀ।
ਓਕੇ।
ਤੇ ਮੁੰਡਾ ਇਹਦਾ ਉਹ ਖੜਾ ਆ ਜੀ। ਮੈਂ ਤਾਂ ਕੱਲ੍ਹ ਦੇਖਣ ਗਿਆ ਸੀ, ਮਾਤਾ ਨੂੰ ਦੇਖਣ ਚੱਲਾ ਸੀ ਗਰਾਇਆਂ ਨੂੰ, ਮੈਨੂੰ ਕਹਿੰਦੇ ਮਾਤਾ ਆਈ ਨਹੀਂ ਹੈਗੀ। ਮੈਂ ਕਿਹਾ ਚਲੋ ਮੈਂ ਦੇਖ ਕੇ ਆਉਣਾ ਗਰਾਇਆਂ ਜੀ। ਮੈਂ ਗਰਾਇਆਂ ਦੇਖਣ ਚੱਲਾ ਸੀਗਾ ਜੀ। ਤਾਂ ਕਰਕੇ ਮੈਂ ਕਿਹਾ ਮੈਨੂੰ ਉਹ ਬਾਅਦ 'ਚ ਹੀ ਪਤਾ ਲੱਗਾ ਇੱਥੇ ਆ ਕੇ, ਕਹਿੰਦੇ ਇਹਦੇ ਬੰਦੇ ਇਕੱਠੇ ਹੋਏ ਹੋਆ ਵੀ ਇਹਦੇ ਕਰਕੇ ਵੀ ਕੋਈ ਐਕਸੀਡੈਂਟ ਹੋਇਆ। ਮੈਂ ਇੱਥੇ ਆ ਕੇ ਦੇਖਿਆ ਤਾਂ ਮੈਨੂੰ ਕਹਿੰਦੇ ਵੀ ਮਾਤਾ ਮੇਰੀ ਸਾਡੀ ਪੂਰੀ ਹੋ ਗਈ ਇੱਥੇ, ਵੀ ਅੱਗੇ ਗੱਡੀ ਆ ਕੋਈ ਮੋਟਰਸਾਈਕਲ ਵਾਲਾ ਕੋਈ ਸਾਈਡ ਮਾਰ ਕੇ ਚਲਾ ਗਿਆ। ਹੁਣ ਇਹ ਨਹੀਂ ਪਤਾ ਕੌਣ ਆ ਕੌਣ ਨਹੀਂ, ਇੱਦਾਂ ਕੋਈ ਨਹੀਂ ਪਤਾ ਲੱਗਾ ਜੀ। ਪੁਲਿਸ ਵਾਲਿਆਂ ਨੂੰ ਫੋਨ ਕੀਤਾ ਜੀ, ਉਹ 100 ਚੰਡੀਗੜ੍ਹੋਂ ਫੋਨ ਕੀਤਾ ਕਰਕੇ ਕਿਸੇ ਬੰਦੇ ਨੇ, ਉਹ ਪੁਲਿਸ ਆਈ ਜਿਹੜੀ ਹਾਈਵੇ ਵਾਲੇ ਹੁੰਦੇ ਆ।